ਫੜ ਕੀ ਕੀ- ਨਹੀਂ ਨਹੀਂ, ਕੋਈ
ਨਹੀਂ ਨਹੀਂ, ਮੈਂ ਖੋਣਾ ਭਾਜੀ, ਲੋੜ ਨਹੀਂ ਹੈ, ਮੈਂ ਨਾ ਰੇਟ ਕਰਨਾ ਹੈ।
ਕਿੱਥੇ ਕਰ ਦੇਣ ਲੱਗਾ?
ਕਰਨ ਲੱਗੇ, ਉਹ ਨਾ ਫੋਨ ਆਉਣ ਡਿਆ ਤੇ ਥਾਣੇਦਾਰ ਨਾਲ ਦੇ ਫੋਨ ਕਰਨ।
ਨਾ ਕਰਿਆ ਕਰੋ ਇਦਾਂ, ਕਿਉਂ ਬੰਦੇ ਮਾਰਨੇ ਜੇ।
ਚਲੋ ਨਾਲੇ ਬੰਦਾ ਕਰ ਦਿਓ ਕੰਮ ਉਹਦੇ।
ਉਹ ਆ ਗਏ, ਉਹ ਤੁਹਾਨੂੰ ਦੱਸੇ, ਤੁਹਾਨੂੰ ਮੈਂ ਦੱਸਿਆ ਸੀ।
ਜਿਹੜਾ ਬੰਦਾ ਉੱਥੇ ਮਾਰਨਾ ਰੇਟ ਅਸੀਂ।
ਉਹ ਤੁਹਾਨੂੰ ਬੰਦਾ ਮੈਂ ਸ਼ਾਮੀ ਦੇਣਾ, ਐਡਰੈਸ ਆ ਸਾਰੇ।
ਆਹ ਦੋ ਉਹ ਫਿਰ ਵਿੱਚ ਆ ਜਿਓ ਤੁਸੀਂ।
ਉਹ ਕੋਈ ਨਹੀਂ,
ਚਲੋ ਭਾਜੀ ਤੋਰੋ ਸਾਨੂੰ ਫਿਰ ਅਸੀਂ ਨਾ ਛੇਤੀ ਹੈ ਥੋੜ੍ਹੀ।
ਮੈਂ ਤੁਹਾਨੂੰ ਦੇ ਦੇਣਾ, ਮੈਂ ਘਰੇ ਰੱਖੇ ਆ, ਮੈਂ ਇੱਥੇ ਨਹੀਂ ਰੱਖੇ। ਮੈਂ ਇੰਨੇ ਪੈਸੇ ਥੋੜਾ ਜਿਹਾ ਕੁੜਤੇ ਪਜਾਮੇ ਪਾਉਣੇ ਆ।
ਅੱਛਾ ਚਲੀਏ ਫਿਰ ਦੋ ਮਿੰਟ।
ਮੈਨੂੰ ਕ੍ਰਾਸ ਕਰਾ ਲੈਣ ਦਿਓ ਤੁਸੀਂ, ਤਿੰਨ ਵਜੇ ਮੈਨੂੰ ਫੋਨ ਕਰ ਦਿਓ।
ਨਹੀਂ ਫਿਰ ਨਹੀਂ ਜੇ ਭਾਜੀ ਆਉਣਾ।
ਭਾਜੀ ਕੀ ਗੱਲ ਆ, ਮੁੰਡੇ ਨੂੰ ਭੇਜ ਦੇ ਇਕੱਲੇ ਨੂੰ ਮੇਰੀ ਕੋਠੀ।
ਦੱਸਾਂ ਨਹੀਂ, ਦੱਸਾਂ ਗੱਲ
ਮੇਰੀ ਸੁਣ ਲਾ ਨਾ, ਰਾਤ ਦਾ ਲੱਖ ਪਿਆ, ਲੱਖ ਮੈਂ ਕਢਾ ਕੇ ਰੱਖਿਆ ਆ, ਤੈਨੂੰ ਮਿਲ ਜੂ ਦੋ ਲੱਖ ਰੁਪਏ।
ਨਹੀਂ, ਦੱਸਾਂ ਭਾਜੀ ਕੁਲਬੀਰ ਸਾਹਿਬ ਦੱਸਾਂ ਤੇ ਬੇਨਤੀ ਬੇਨਤੀ ਸੁਣੋ ਬੇਨ
ਮਨ ਅਹ ਮੈਨੂੰ ਅੱਧਾ ਘੰਟਾ ਨਹੀਂ ਦੇ ਸਕਦਾ। ਆਈ ਨਾਲੇ ਮੈਂ ਸਿੱਧਾ ਬੱਸੇ ਇੱਥੇ ਉਤਰਿਆ, ਮੇਰਾ ਕ੍ਰੋਸ ਹੈ ਜ਼ਰੂਰੀ, ਮੈਨੂੰ ਕ੍ਰੋਸ ਕਰ ਲੈਂਦੇ।
ਤੁਸੀਂ ਪਕਾਓ ਗੱਡੀ ਚ।
ਕ੍ਰੋਸ ਹੋ ਗਿਆ, ਦਸ ਮਿੰਟਾਂ 'ਚ ਕ੍ਰੋਸ ਹੋ ਜਾਣਾ ਮੇਰਾ, ਤੇ ਮੈਂ ਉਸੇ ਵੇਲੇ ਵਿਹਲਾ ਹੀ ਹਾਂ।
ਨਹੀਂ ਫਿਰ ਆਉਣਾ ਨਹੀਂ ਨਾ ਤੂੰ।
ਮੈਂ ਇੱਥੇ ਕਚਹਿਰੀ ਆ, ਮੈਂ ਕਿੱਥੇ ਜਾਣਾ ਆ? ਘਰੇ ਆ ਜਾਓ, ਨਾਲੇ ਚਾਹ ਪਾਣੀ ਪੀਵਾਂਗੇ।
ਚੱਲੀਏ ਦੋ ਮਿੰਟ ਫਿਰ।
ਆਹੋ ਤੇ ਆ ਜਾਓ, ਕ੍ਰੋਸ ਹੀ ਆ ਮੇਰਾ, ਗ- ਉਹ ਕਰਾਉਣਾ ਵਕੀਲ ਨੇ, ਜ਼ਰੂਰੀ ਆ।
ਚੱਲੀਏ ਯਾਰ ਫਿਰ, ਚੱਲ ਕਰਾ ਦਈਏ ਕੋਈ ਨੀ। ਹਾਂ ਭਾਈ
ਹੋਰ ਗੱਲ ਕੋਈ ਨਹੀਂ ਆ, ਕ੍ਰੋਸ ਹੋਣਾ ਆ, ਉਹ ਵਕੀਲ ਦੀ।
ਅੱਗੇ ਤੋਂ ਉਹਨਾਂ ਕਹੇ ਉਹਨਾਂ ਨੂੰ ਕਿ ਦੇ ਗਿਆ ਥੋੜਾ ਜਿਹਾ ਉਹ ਦੱਸ ਦੇਣਾ ਮੈਂ
ਕੋਈ ਗੱਲ ਨਹੀਂ। ਹਾਂ, ਕ੍ਰੋਸ ਹੈ ਉਹਦਾ, ਹੋਰ ਗੱਲ ਕੋਈ ਨਹੀਂ।
ਤੁਹਾਨੂੰ ਦੱਸਦਾ ਲਾ ਭਾਜੀ ਲਾਭ ਦਾ ਫੋਨ ਆਉਣ ਡਿਆ ਸੀ।
ਆਹੋ, ਮੇਰੇ ਨਾਲ ਤੇ ਉਹਦੀ ਗੱਲ ਹੁੰਦੀ ਰਹਿੰਦੀ ਆ।
ਆਹ ਆਂਦਾ ਆ ਗਿਆ, ਮੈਂ ਕਿਹਾ ਆ ਗਿਆ ਕੋਈ ਗੱਲ ਨੀ।
ਹਾਂ,
ਅਸੀਂ ਭਾ ਭਾਜੀ ਦਾ ਕੁਲਬੀਰ ਭਾਜੀ ਤੁਹਾਡੇ ਨਾਲ ਵਰਤਣਾ ਫੇਰ ਭਾਜੀ।
ਨਹੀਂ ਕੋਈ ਗੱਲ ਹੀ ਨਹੀਂ। ਮੈਂ ਕਿਹਾ
ਉਹਨਾਂ ਦਾ ਕੋਈ ਗੱਲ ਹੀ ਨਹੀਂ ਲੱਭਦਾ।
ਨਹੀਂ, ਜਦੋਂ ਆਪਾਂ ਗੱਲ ਹੀ ਜਿਹੜੀ ਕਰ ਲਈ ਆ ਇੱਕ ਵਾਰੀ, ਲੱਖ ਹੁਣ ਮੈਨੂੰ ਕੋਲੋਂ ਪਾਉਣਾ ਪੈਣਾ, ਪੰਜ ਲੱਖ ਅੱਗੇ ਉਹ ਕੰਜਰ ਭਰ ਕੇ ਬੈਠਾ।
ਚਲੋ ਕੋਈ ਉਹ ਭਰਿਆ ਪੰਜ ਪਹਿਲੋਂ ਤੇ।
ਆਹੋ, ਉਹ ਹੀ ਹੈ ਨਾ, ਤਾਂ ਕਰਕੇ ਸਿਆਪੇ ਨੂੰ ਫੜੇ ਆ। ਹੁਣ ਅਸੀਂ ਵੀ ਉਧਾਰ ਕਿੰਨਾ ਕੁ ਅਗਲੇ ਨੂੰ ਦੇਈ ਜਾਈਏ ਨਾ, ਪੈਸੇ ਤੇ ਸਾਡੇ ਕੋਲੋਂ ਹੀ ਲੈਂਦੇ ਆ।
ਨਹੀਂ ਨਹੀਂ ਸਾਡੀ ਭਾਜੀ ਆਪਣੇ। ਹਾਂਜੀ ਸਰਪੰਚ ਸਾਹਿਬ, ਹੈਲੋ ਹੈਲੋ, ਹਾਂ ਹਾਂਜੀ ਆ ਗਏ ਸੀ ਭਾਜੀ। ਮੈਂ ਕਿਹਾ ਫੋਨ ਆ, ਕਰ ਲਓ ਠੀਕ ਹੈ ਤੇ ਮੈਂ ਕਿਹਾ ਭਰਾ ਲਾਭ ਸੋ ਸਾਡਾ ਬਤਾ ਆ ਕਰ ਲਓ ਕਰ ਲਓ।
ਨਹੀਂ ਨਹੀਂ, ਕੋਈ ਗੱਲ ਨਹੀਂ। ਹਾਂਜੀ ਸਰਪੰਚ ਜੀ, ਆ ਪਹੁੰਚ ਗਏ ਆ। ਮੈਂ ਮੈਂ ਇਹਨਾਂ ਨੂੰ ਕਿਹਾ ਮੇਰਾ ਕ੍ਰੋਸ ਹੈ, ਮੈਨੂੰ ਕ੍ਰੋਸ ਕਰਾ ਲੈਂਦੋ ਤੇ ਮੈਂ ਮੈਂ ਤੁਹਾਨੂੰ ਦੇ ਦੇਣਾ। ਹਾਂ ਹਾਂ,
ਹਾਂਜੀ ਸਰਪੰਚ ਜੀ, ਕੋਈ ਨਹੀਂ ਕੋਈ ਨਹੀਂ, ਨਾਲ ਹੀ ਆ ਭਾਜੀ। ਠੀਕ ਇਹ ਬੰਦਾ ਨਹੀਂ ਜੇ ਭਾਜੀ ਆਪਣੇ ਭਾਜੀ ਕੁਲਬੀਰ ਜੀ ਚੰਗਾ ਹੈ ਮਲਕ।
ਚਲੋ ਮੈਨੂੰ ਆਪਾਂ ਤੇ ਸਰਪੰਚ ਦੇ ਮੂੰਹ ਨੂੰ ਆ, ਕਿਉਂ ਜੀ?
ਨਹੀਂ ਨਹੀਂ ਦੱਸਾਂ ਗੱਲ ਕੀ ਹੈ, ਤੁਸੀਂ ਆਪਣੇ ਭਰਾ ਜੇ, ਅਸੀਂ ਵੀਹ ਪੱਚੀ ਪੈਕਟ ਇਹਦੇ ਕੋਲ ਫੜਨੇ ਸੀ।
ਹਾਂ ਠੀਕ।
ਮਹਾਰਾਜ ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਜਿੰਨਾ ਸਮਾਨ ਮੋਟਾ ਦੇਣ ਡਿਆ।
ਚਲੋ ਆਪਾਂ ਨੂੰ ਤੇ ਇਹਦੇ ਬਾਰੇ ਨਹੀਂ ਪਤਾ ਨਾ, ਕਿਉਂ ਜੀ?
ਨਹੀਂ ਨਹੀਂ ਅਸੀਂ ਦੱਸ ਦੇਣਾ ਤੁਹਾਨੂੰ, ਤਿੰਨ ਪੈਕਟ ਪਹਿਲਾਂ ਵੇਖੀਏ ਤੇ ਦੋਵਾਂ ਦਾ ਸਾਡਾ ਉਦੋਂ ਸੌਦਾ ਆ ਪੱਚੀ ਲੱਖ ਦਾ।
ਠੀਕ।
ਉਹ ਲਾਭ ਸੋਂ ਵੀ ਕਹੀ ਜਾਂਦਾ ਵੀ ਆਪਣਾ ਬੰਦਾ ਖਾਸ ਹੈ।
ਆਹੋ ਨਹੀਂ ਇਹ ਤਾਂ
ਉਹਦਾ ਕਰ ਪਿਓ ਉਹਨਾਂ ਮੇਰੇ ਕੋਲ ਹੁੰਦਾ ਸੀ ਆਣ ਕੇ ਉਹਦਾ
ਆਹੋ ਹੋਈ ਹੈ।
ਆ ਹੋ ਕੇ ਵਿਹਲੇ ਫਿਰ ਬਦਲੀ ਗੱਲ ਕਰਾ ਲਈਏ।
ਨਹੀਂ, ਮੈਂ ਬਦਲੀ ਕਰਵਾ ਦੇਣਾ ਤੁਹਾਡੀ, ਮੈਂ ਤੇ ਤਿਆਰ ਹੀ ਆਂ ਤੇ ਮੈਂ ਤਾਂ ਕੁੜੀਆ ਕੋਈ ਨਾ ਕੋਈ ਤੁਰਿਆ ਹੀ ਰਹਿੰਦਾ ਮੇਰੇ ਕੋਲ।
ਤਿਆਰ ਤੁਹਾਨੂੰ ਨਾਲ ਚੱਲਣਾ। ਦੱਸ ਦਿਓ ਸੇਵਾ ਮੈਨੂੰ ਭਾਜੀ।
ਕੋਈ ਗੱਲ ਨਹੀਂ ਸੇਵਾ ਦੀ,
ਨਹੀਂ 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 ਨਹੀਂ, ਦੱਸ ਦਿਓ, ਆਪਾਂ ਨਹੀਂ ਉਹ ਜਿਹੇ ਬੰਦੇ, ਸਿੱਧੀ ਜਿਹੜੀ ਗੱਲ ਹੈ।
ਕੋਈ ਗੱਲ ਆਪਾਂ ਜ਼ਿੰਦਗੀ 'ਚ ਇਹੋ ਕੰਮ ਨਹੀਂ ਕੀਤੇ।
ਬਾਕੀ ਜੇ ਗੱਲ ਸੁਣੋ, ਗੱਲ ਤੇ ਸੁਣੋ ਮੇਰੀ, ਮੈਂ ਨਹੀਂ ਉਹ ਤੁਹਾਨੂੰ ਗੱਲ ਆ, ਸਾਡਾ ਕਹਿਣ ਦਾ ਤੇ ਫਰਜ਼ ਹੀ ਨਹੀਂ, ਤੁਹਾਡੇ ਛੋਟੇ ਵੀਰ ਆ।
ਨਹੀਂ ਨਹੀਂ, ਹਾਂ
ਜੇ ਵੀ ਕੋਈ ਪਾਰਟੀ ਸ਼ਾਰਟੀ ਲੈਣੀ ਤੇ ਲੈ ਲਓ ਵਿੱਚੋਂ।
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਹੀ ਨਹੀਂ ਕੀਤਾ।
ਉਹ ਨਹੀਂ ਭਾਜੀ ਕੁਲਬੀਰ ਦੱਸਾਂ ਮੈਂ ਆਪਾਂ ਤੁਸੀਂ ਆਪਣੇ ਭਰਾ ਜੇ ਵੈਸੇ ਜੀ।
ਨਾ ਭਾਜੀ, ਆਪਾਂ ਇਹੋ ਜਿਹਾ ਕੰਮ ਕੀਤਾ ਤਾਂ ਨਾ ਕਰਦੇ ਹੀ ਆ। ਉਹਨਾਂ ਦੋ ਲੱਖ ਰੁਪਇਆ ਦਿੱਤਾ, ਆਪਾਂ ਲੱਖ ਦਿੱਤਾ, ਉਹਨਾਂ ਲੱਖ ਕੋਲੋਂ ਪਾ ਕੇ ਤੁਹਾਨੂੰ ਦੋ ਲੱਖ ਦੇ ਦੇਣਾ।
ਨਹੀਂ ਨਹੀਂ, ਉਦਾਂ ਵੈਸੇ ਨਾ ਭਾਜੀ ਤੁਹਾਡੇ ਨਾਲ ਗੱਲ ਕਰਨਾ ਸਰਸਰੀ ਤੌਰ ਤੇ, ਕੋ ਸਾਡੇ ਕੋਲ
ਅੱਗੇ ਵੀ ਉਹਨੇ ਜਿਹੜਾ ਪੰਜ ਲੱਖ ਦਿੱਤਾ, ਆਪਾਂ ਨੂੰ ਕਿਹੜਾ ਪੁੱਛ ਕੇ ਦਿੱਤਾ? ਜਿਹੜੀ ਸਿੱਧੀ ਗੱਲ ਹੈ।
ਕਿਉਂਕਿ ਉਹ ਉਹ ਅਸੀਂ ਹੁਣ ਸਰਪੰਚ ਸਾਡੇ ਕੋਲ ਆਉਂਦੇ ਜੋ ਆਖਦੇ ਵੀਹ ਦੇ ਦੋ, ਤੀਹ ਦੇ ਦੋ, ਚਾਲੀ ਦੇ ਦੋ, ਸਿੱਧੀ ਨਹੀਂ ਵੈਸੇ ਭਰਾ ਨਾਲ ਗੱਲ ਕੀਤੀ ਆ।
ਆ ਇਹ ਤਾਂ ਗੱਲ ਨਹੀਂ ਨਹੀਂ ਆਪਾਂ ਇਹੋ ਜਿਹਾ ਕੰਮ ਆਪਾਂ ਨਹੀਂ ਇਹੋ ਜਿਹਾ ਕੰਮ ਕੀਤਾ, ਨਾ ਕਰਦੇ ਹੀ ਜ਼ਿੰਦਗੀ 'ਚ। ਆਪਣਾ ਸਾਫ ਸੁਥਰਾ ਅਕਸ਼ ਆ।
ਚਲੋ ਉਹ ਤੇ ਮਹਾਰਾਜ ਬਾਬਾ ਗੁਰੂ ਰਾਮਦਾਸ ਕਿਰਪਾ ਕਰੇ।
ਨਹੀਂ ਉਹ ਤੇ ਜਦੋਂ ਕੋ ਮਰਜ਼ੀ ਬਹਿ ਜਾਈਦਾ, ਧੱਕੇ ਨਾਲ ਵੀ ਕੰਮ ਲਈਦੇ।
ਬਾਕੀ ਉਹ ਭਾਜੀ ਪ- ਬੰਦਾ ਦੇਣਾ ਜੀ ਸਾਨੂੰ।
ਬੰਦਾ ਦੇ ਦਾਂਗੇ ਤਾਂ
ਆਹੋ, ਮਾਰ ਕੇ ਰੇਟ ਚੁੱਕ ਕੇ ਲਈਏ ਉਹਨੂੰ
ਕੋਈ ਨਹੀਂ, ਦੇ ਦੇਣੇ ਬੰਦੇ ਬੰਦੇ
ਤੇ ਨਾਲ ਚੰਡੀਗੜ੍ਹ ਮਾਰੀ ਗੇੜਾ।
ਮਾਰਦੇ ਨੇ ਭਾਵੇਂ ਮੇਰੇ ਵੱਲੋਂ ਸਵੇਰੇ ਚੱਲ ਪਾਓ, ਮੇਰੇ ਕੇਸ ਅੜੇ ਸੀ ਤਾਂ ਕਰਕੇ।
ਆਹੋ, ਚਾ ਕਰਾ ਕੇ ਲਿਆਈਏ। ਆਹੋ, ਕੇਸ ਦਾ ਕੋਈ ਨਹੀਂ। ਪਰਲੀ ਸਾਈਡ ਚੱਲੀਏ ਆਪਾਂ ਨੂੰ ਇੱਥੇ।
ਨਹੀਂ, ਮੇਰੇ ਅੰਦਰ ਹੀ ਹੈ, ਸੈਸ਼ਨ ਤੇ ਜਾਣਾ।
ਮੈਂ ਕਿਹਾ ਚਲੋ ਚੱਲੀਏ ਫਿਰ ਅੱਗੇ।
ਦੋ ਵੱਜ ਗਏ, ਵਕੀਲ ਆਉਣ ਵਾਲਾ ਹੋਣਾ ਮੇਰਾ।
ਗੱਡੀ ਲੱਗੀ ਤੂੰ ਲਾ ਲੇਗਾ ਸਾਈਡ ਤੇ ਗੇਟ ਅਗਲੇ ਬੰਨੇ ਗੇਟ
ਅੱਗੇ ਆ ਬੱਬੂ, ਇਹ ਜੱਜਾਂ ਦਾ, ਇਹ ਜੱਜਾਂ ਦਾ।
ਫੇਰ ਆਉਣਾ ਨਹੀਂ ਕੁਲਬੀਰ ਸਿੰਘ ਤੋਂ ਤੇ ਮੈਨੂੰ ਤਾਂ ਪਤਾ ਨਹੀਂ।
ਨਹੀਂ, ਮੈਂ ਤਾਂ ਕ੍ਰੋਸ ਹੀ ਤਾਂ ਕਰਕੇ।
ਨਹੀਂ ਨਹੀਂ, ਤੁਹਾਡੇ ਸਾਡੇ ਕੋਲ ਆਉਣਾ ਨਹੀਂ, ਕੀ ਲੋੜ ਸੀ ਆਉਣ ਦੀ?
ਹਾਂ ਹਾਂ, ਇਹ ਤੇ ਮੈਂ
ਉਹ ਵੈਸੇ ਫਿਰ ਟਾਈਮ ਥੋੜਾ ਖਰਾਬ ਕਰਨਾ ਕਿ ਨਹੀਂ।
ਨਹੀਂ, ਮੈਂ ਤੁਹਾਨੂੰ ਦੱਸਿਆ ਮੇਰਾ ਕ੍ਰੋਸ ਹੈ, ਵਕੀਲ ਆ ਗਿਆ ਤੇ ਕ੍ਰੋਸ ਹੋ ਜਾਣਾ।
ਉਹ ਫਿਰ ਭਾਜੀ ਲਾਭ ਤੁਹਾਨੂੰ ਕਹਿਣ ਲੈਂਦੇ ਆਂਦਾ ਵੀ ਆਉਂਦਾ ਮੈਂ ਕੋਈ ਕਰਨੀ ਆ। ਗੱਡੀ ਉਹ ਗਾੜੀ ਸਾਈਡ ਤੇ ਲਾ ਲਈ ਚੰਗਾ।
ਜਿਹੜੀ ਗੱਲ ਹੈ, ਆਏ ਓਏ।
ਸਾਈਡ ਤੇ ਲਾਓ ਨਾ। ਨਹੀਂ ਆਪਣੇ ਭਾਈ ਕੁਲਬੀਰ ਅੱਗੇ ਵੀ ਤੂੰ ਅੱਗੇ ਵੀ ਤਾਂ ਭਰਿਆ ਸੀ ਪੰਜ ਦਾ ਪਹਿਲੋਂ।
ਹੂੰ। ਉਹ ਅੱਗੇ ਵੀ ਪਹਿਲੋਂ ਮੈਂ ਹੋਏ ਪੈਸੇ ਭਰਨੇ, ਹੋਰ ਭੈਣ ਚੋ ਕਿੰਨੇ ਭਰਨੇ ਹੈ ਨਹੀਂ। ਮੈਨੂੰ ਪੈਸੇ ਵਾਪਸ ਕਰ ਦਿੰਦੇ ਆ। ਸਰਪੰਚ ਦਾ ਭਣੇਵਾ ਉਹ ਭਣਵਈਆ ਆ,
ਆਇਆ ਹੋ ਬਨਵਈ ਦਾ ਉਹ ਕਰ ਕਲੀ ਤੇ ਫਿਰ
ਸਰਪੰਚ ਦਾ ਇਹ ਭਣਵਈਆ ਆ। ਇਹ ਦੁੱਧ ਦਾ ਕੰਮ ਕਰਦਾ, ਪਿਓ ਨੇ ਇਹਨੂੰ ਦਿੱਤਾ ਲਿਆ ਕੁਛ ਨਹੀਂ।
ਜਿਹੜੀ ਉਹਦੀ।
ਹਾਂ, ਹੋਰ ਗੱਲ ਕੋਈ। ਮੈਂ ਤਾਂ ਬੈਠਾ ਚੈਂਬਰ 'ਚ, ਉਹ ਆਂਦਾ ਸੀ ਘਰ ਨੂੰ ਗਏ, ਉਹਨਾਂ ਦੀ ਘਰ ਦੀ ਨੂੰ ਕੈਂਸਰ ਨਿਕਲ ਆਈ ਤੇ ਮੈਨੂੰ ਆਂਦਾ ਸੀ ਮੈਂ ਆ ਜਾਣਾ ਹੁਣੇ ਹੀ ਤੇ ਕਰ ਲੈਨੇ।
ਅੱਛਾ, ਹੁਣ ਸਾਡਾ ਤੁਹਾਨੂੰ ਨਾ ਕੁਲਦੀਪ ਭਾਜੀ ਬਾਹਰ ਦਾ ਲੱਭ ਗਿਆ।
ਉਹ ਕੋਈ ਪੁੱਛਾਂ ਬਣਾ ਕੇ ਇਹਦੇ। ਮੈਂ ਪੁੱਛ ਲਾਂ।